ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 3 ਨਵੰਬਰ 2025 ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਸਮਤੀ ਦੇ ਰੇਟਾਂ ਦੇ ਬਾਰੇ। ਆਉਣ ਵਾਲੇ 10 ਦਿਨਾਂ ਤੱਕ ਜਿਹੜਾ ਰੇਟ ਵਧੇਗਾ ਜਾਂ ਨਹੀਂ, ਕੀ ਜਿਹੜਾ ਰੇਟ ਹੁਣ ਚੱਲ ਰਿਹਾ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਤੇ ਕੀ ਰੇਟ ਜਿਹੜਾ ਹੁਣ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਚੱਲ ਰਿਹਾ। ਖਾਸ ਖਾਸ ਮੰਡੀਆਂ ਦੀ ਜਿਹੜੀ ਆਪਾਂ ਗੱਲਬਾਤ ਕਰਾਂਗੇ, ਕਿਹੜੀ ਮੰਡੀ ਵਿੱਚ ਸਭ ਤੋਂ ਤੇਜ਼ ਰੇਟ ਤੇ ਕਿਹੜੀ ਵਿੱਚ ਸਭ ਤੋਂ ਘੱਟ, ਉਹਦੇ ਬਾਰੇ ਵੀ ਜਿਹੜੀ ਆਪਾਂ ਗੱਲਬਾਤ ਕਰਾਂਗੇ ਇਸੇ ਵੀਡੀਓ ਦੇ ਵਿੱਚ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਜੀ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕੋਨ ਆ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੁਰੂ ਕਰਦੇ ਹਾਂ ਪਹਿਲਾਂ ਵੀ ਆਪਾਂ ਕੋਟਕਪੂਰੇ ਮੰਡੀ ਤੋਂ। ਕੋਟਕਪੂਰੇ ਮੰਡੀ ਵਿੱਚ ਵੀ ਕੱਲ ਯਾਨੀ ਕਿ ਐਤਵਾਰ 2 ਨਵੰਬਰ ਜਿਹੜਾ ਦਿਨ ਸੀਗਾ ਤੇ ਕੱਲ ਵੀ ਜਿਹੜੀ ਬੋਲੀ ਨਹੀਂ ਹੋਈ, ਕਿਉਂਕਿ ਐਤਵਾਰ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਨਹੀਂ ਹੁੰਦੀ। ਬਾਸਮਤੀ ਵੀ ਜ਼ਰੂਰ ਵਿਕਦੀ ਆ, ਉਹ ਵੀ ਬਿਨ ਬੋਲੀ ਤੋਂ। ਕੀ ਰੇਟ ਰਿਹਾ ਬਿਨ ਬੋਲੀ ਤੋਂ? 17-18 ਰੇਟ ਦੀ ਗੱਲ ਕਰੀਏ ਵੀ ਜਿਹੜਾ ਆਪਣੀ ਦੁਕਾਨ ਤੇ ਆਇਆ ਸੀਗਾ 3200 ਤੇ 20 ਰੁਪਏ ਤੱਕ ਜਿਹੜੀ 17-18 ਵਿਕੀ ਹੈ। ਤੇ 1885 ਦੇ ਰੇਟ ਦੀ ਗੱਲ ਕਰੀਏ ਵੀ 1885 ਦਾ ਰੇਟ ਬਈ 3250 ਰੁਪਏ ਕੱਲ ਦਾ ਸੀਗਾ। ਤੇ ਜੇ ਗੱਲ ਕਰੀਏ 1509 ਵੈਰਾਈਟੀ ਦੀ ਤੇ ਉਹੀ 3020 ਰੁਪਏ ਦੇ ਆਸ-ਪਾਸ ਜਿਹੜੀ 1509 ਵੈਰਾਈਟੀ ਵਿਕੀ ਹੈ ਕੱਲ ਬਈ। ਤਿੰਨ ਚਾਰ ਵੈਰਾਈਟੀਆਂ ਜਿਹੜੀਆਂ ਇਹ ਆਈਆਂ ਸੀਗੀਆਂ ਤੇ 1847 ਦਾ ਵੀ ਜਿਹੜਾ ਰੇਟ ਆ ਉਹੀ 2700 ਰੁਪਏ ਦੇ ਜਿਹੜਾ ਆਸ-ਪਾਸ ਹੀ ਚੱਲਿਆ। ਤੇ ਬਾਕੀ ਬਈ ਜਿਹੜਾ ਬਿਨ ਬੋਲੀ ਤੋਂ ਕੱਲ ਵਿਕੀ ਸੀਗੀ, ਹੜਤਾਲ ਵੀ ਰਹੀ ਸੀ ਪਿੱਛੇ ਸ਼ੁੱਕਰ ਸ਼ਨੀਵਾਰ, ਪਰ ਸ਼ਨੀਵਾਰ ਵੀ ਕੁਝ ਕੁ ਢੇਰੀਆਂ ਜਿਹੜੀ ਬੋਲੀ ਲੱਗ ਗਈ ਸੀ ਕਿਉਂਕਿ ਮੀਟਿੰਗ ਕਰਕੇ ਜਿਹੜੀ ਹੜਤਾਲ ਖੋਲ੍ਹੀ ਸੀਗੀ। ਤੇ ਰੇਟ ਬਈ ਉਹੀ ਸੇਮ ਸੇਮ ਜਿਹਾ ਰਿਹਾ, ਕੋਈ 20-30 ਰੁਪਏ ਇੱਧਰ ਉੱਧਰ ਹੋ ਗਏ, ਬੋਲੀ ਵਾਲਾ ਰੇਟ ਹੀ ਕੱਲ ਚੱਲਿਆ। ਤੇ ਬਾਕੀ ਗੱਲ ਕਰਦੇ ਆਪਾਂ ਹੁਣ ਨਾਭਾ ਮੰਡੀ ਦੀ। ਨਾਭਾ ਮੰਡੀ ਦੇ ਵਿੱਚ ਵੀ ਐਤਵਾਰ ਜਿਹੜੀ ਬੋਲੀ ਲੱਗਦੀ ਆ ਤੇ ਕੱਲ ਜਿਹੜੀ 1509 1692 ਦਾ ਜਿਹੜਾ ਕੱਲ ਰੇਟ ਸੀਗਾ ਜਿਹੜਾ 2600 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਜਿਹੜਾ ਕੱਲ ਦਾ ਰੇਟ ਸੀਗਾ। ਤੇ ਗੱਲ ਕਰੀਏ ਜੇ ਆਪਾਂ ਵੀ 1847 ਦੀ, 2500 ਰੁਪਏ ਤੋਂ ਲੈ ਕੇ 2800 ਰੁਪਏ ਤੱਕ ਨਾਭਾ ਮੰਡੀ ਦੇ ਵਿੱਚ ਕੱਲ ਯਾਨੀ ਕਿ ਜਿਹੜੀ ਐਤਵਾਰ ਨੂੰ ਬੋਲੀ ਹੋਈ ਆ, ਉਹ ਆਪਾਂ ਰੇਟ ਤੁਹਾਨੂੰ ਦੱਸ ਰਹੇ ਹਾਂ। ਤੇ 17-18 ਦੇ ਰੇਟ ਦੀ ਗੱਲ ਕਰੀਏ 2900 ਰੁਪਏ ਤੋਂ ਲੈ ਕੇ ਜਿਹੜਾ 3200 ਰੁਪਏ ਤੱਕ ਜਿਹੜਾ 17-18 ਰੇਟ ਰਿਹਾ। ਪਿਛਲੇ ਬਈ 2-3 ਦਿਨਾਂ ਤੋਂ ਜਿਹੜਾ 17-18 ਦਾ ਰੇਟ ਸੇਮ ਜਿਹਾ ਹੀ ਉੱਥੇ ਜੇ ਖੜਾ, 3200 ਰੁਪਏ ਤੱਕ ਜਿਹੜਾ ਵਿਕ ਰਿਹਾ। 1401 ਮੁੱਛਲ ਦੇ ਰੇਟ ਦੀ ਗੱਲ ਕਰੀਏ ਵੀ ਇਹਦੇ ਰੇਟ ਦੇ ਵਿੱਚ ਜਿਹੜਾ ਵਾਧਾ ਹੋ ਰਿਹਾ, ਕਦੇ 50 ਰੁਪਏ ਉੱਪਰ ਹੋ ਜਾਂਦਾ, ਕਦੇ ਡਾਊਨ ਹੋ ਜਾਂਦਾ। ਕੱਲ ਜਿਹੜਾ ਵਿਕਿਆ ਵੀ 3100 ਰੁਪਏ ਤੋਂ ਲੈ ਕੇ 3300 ਤੇ 95 ਰੁਪਏ ਤੱਕ ਜਿਹੜਾ ਕੱਲ ਮੁੱਛਲ ਵਿਕਿਆ। ਗੱਲ ਕਰਦੇ ਹਾਂ ਵੀ ਆਪਾਂ ਸੁਨਾਮ ਮੰਡੀ ਦੀ ਪੰਜਾਬ ਦੇ ਵਿੱਚ, 1509 ਜਿਹੜਾ 2800 ਰੁਪਏ ਤੋਂ ਲੈ ਕੇ 3000 ਤੇ 70 ਰੁਪਏ ਤੱਕ ਵਿਕੀ ਆ। ਤੇ 1847 ਦੇ ਰੇਟ ਦੀ ਗੱਲ ਕਰੀਏ 2500 ਰੁਪਏ ਤੋਂ ਲੈ ਕੇ 2700 ਤੇ 60 ਰੁਪਏ ਤੱਕ ਵਿਕੀ ਆ। 17-18 ਦੇ ਰੇਟ ਦੀ ਗੱਲ ਕਰੀਏ 2800 ਰੁਪਏ ਤੋਂ ਲੈ ਕੇ 3100 ਤੇ 50 ਰੁਪਏ ਤੱਕ ਵਿਕੀ ਆ। 1401 ਮੁੱਛਲ ਦੇ ਰੇਟ ਦੀ ਗੱਲ ਕਰੀਏ 3100 ਰੁਪਏ ਤੋਂ ਲੈ ਕੇ 3400 ਰੁਪਏ ਤੱਕ ਵਿਕੀ ਆ। ਬਈ ਜਿਹੜਾ ਰੇਟ ਸੇਮ ਸੇਮ ਚੱਲ ਰਿਹਾ ਲਗਭਗ ਪੰਜਾਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ। ਜੇ ਆਪਾਂ 1401 ਮੁੱਛਲ ਦੇ ਰੇਟ ਦੀ ਗੱਲ ਕਰੀਏ ਤਾਂ ਵੀ 3400, 3300, 3400, 3450 ਰੁਪਏ ਤੱਕ ਜਿਹੜਾ ਲਗਭਗ ਰੇਟ ਚੱਲ ਰਿਹਾ। ਤੇ 17-18 ਰੇਟ ਦੀ ਗੱਲ ਕਰੀਏ 3200, 3250, 3300, ਤੋਂ ਜਿਹੜਾ ਡਾਊਨ ਡਾਊਨ ਚੱਲ ਰਿਹਾ ਹਲੇ ਇਸ ਟਾਈਮ ਜਿਹੜਾ ਰੇਟ ਚੱਲ ਰਿਹਾ। ਤੇ ਗੱਲ ਕਰੀਏ ਜੇ 1885 ਦੇ ਰੇਟ ਦੀ, ਉਹੀ ਵੀ 3250, 3300 ਰੁਪਏ ਤੱਕ ਜਿਹੜਾ 1885 ਦਾ ਰੇਟ ਚੱਲ ਰਿਹਾ। ਪੰਜਾਬ ਦੀਆਂ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ 1121 ਦੇ ਰੇਟ ਦੇ ਵਿੱਚ ਵੀ ਜ਼ਰੂਰ ਬਈ ਕਈਆਂ ਮੰਡੀਆਂ ਦੇ ਵਿੱਚ 3400 ਤੋਂ ਸ਼ੁਰੂ ਹੋ ਕੇ ਜਿਹੜਾ 4000 ਰੁਪਏ ਤੱਕ ਜਿਹੜਾ 1121 ਦਾ ਜਿਹੜਾ ਰੇਟ ਚੱਲ ਰਿਹਾ। ਬਾਕੀ ਗੱਲ ਕਰਦੇ ਆਪਾਂ ਹਰਿਆਣਾ ਮੰਡੀਆਂ ਦੀ। ਹਰਿਆਣਾ ਮੰਡੀ ਦੇ ਵਿੱਚ ਵੀ ਕੀ ਰੇਟ ਜਿਹੜਾ ਚੱਲ ਰਿਹਾ, ਪੰਜਾਬ ਨਾਲੋਂ ਰੇਟ ਤੇਜ਼ ਆ ਜਾਂ ਘੱਟ ਆ? ਹਾਂਸੀ ਮੰਡੀ ਦੀ ਗੱਲ ਕਰੀਏ ਤਾਂ ਆਪਾਂ 1121 ਵੀ ਜਿਹੜੀ 3300 ਤੇ 50 ਰੁਪਏ ਤੱਕ ਵਿਕ ਰਹੀ ਆ ਤੇ 1718 ਜਿਹੜੀ 2900 ਰੁਪਏ ਤੱਕ ਜਿਹੜੀ ਵਿਕ ਰਹੀ ਆ। ਤੇ ਗੱਲ ਕਰੀਏ ਜੇ ਆਪਾਂ ਗੋਹਾਨਾ ਮੰਡੀ ਦੀ, ਤੇ ਗੋਹਾਨਾ ਮੰਡੀ ਵਿੱਚ 1121 ਆ ਵੀ ਜਿਹੜੀ 3412 ਰੁਪਏ ਤੱਕ ਵਿਕ ਰਹੀ ਆ ਤੇ 1718 ਵੀ ਜਿਹੜੀ ਵਿਕ ਰਹੀ ਆ 2900 ਤੇ 7 ਰੁਪਏ ਤੱਕ। 1401 ਮੁੱਛਲ ਵੀ ਜਿਹੜਾ ਵਿਕ ਰਿਹਾ 3000 ਤੇ 51 ਰੁਪਏ ਤੱਕ ਜਿਹੜਾ 1401 ਮੁੱਛਲ ਵਿਕ ਰਿਹਾ। ਗੋਹਾਨਾ ਮੰਡੀ ਦੀ ਆਪਾਂ ਗੱਲ ਕਰ ਰਹੇ ਹਾਂ, ਹਰਿਆਣਾ ਜਿਹੜੇ ਪੈ ਜਾਂਦੀ ਹਰਿਆਣੇ ਦੇ ਵਿੱਚ ਇਹ। ਤੇ ਬੇਰੀ ਮੰਡੀ ਦੀ ਗੱਲ ਕਰੀਏ ਤਾਂ ਵੀ ਇਹ ਹੱਥ ਨਾਲ ਝਾੜੀ ਹੋਈ ਜਿਹੜੀ ਆਪਾਂ ਦੱਸਾਂਗੇ ਤੁਹਾਨੂੰ, 1121 ਜਿਹੜੀ 4000 ਤੇ 61 ਰੁਪਏ ਤੱਕ, 1718 ਜਿਹੜੀ 3400 ਤੇ 51 ਰੁਪਏ ਤੱਕ ਵਿਕੀ ਆ। ਤੇ ਇਹ ਵੀ ਜਿਹੜਾ ਹਰਿਆਣਾ ਮੰਡੀ ਦੇ ਵਿੱਚ ਜਿਹੜੇ ਰੇਟ ਆਪਾਂ ਦੇਖ ਹੀ ਰਹੇ ਆ ਵੀ ਪੰਜਾਬ ਨਾਲੋਂ ਜਿਹੜਾ 200-300 ਰੁਪਏ ਦਾ ਜਿਹੜਾ ਫਰਕ ਪਿਆ ਹੋਇਆ ਤੇ ਪੰਜਾਬ 'ਚ ਥੋੜੇ ਰੇਟ ਹਰਿਆਣੇ ਨਾਲੋਂ ਤੇਜ਼ ਆ। ਬਾਕੀ ਆਉਣ ਵਾਲੇ 10 ਦਿਨਾਂ ਤੱਕ ਵੀ ਦੇਖਦੇ ਆ ਵੀ ਰੇਟਾਂ ਦੇ ਵਿੱਚ ਹੋਰ ਕਿੰਨਾ ਕੁ ਵਾਧਾ ਹੁੰਦਾ। ਡੇਲੀ ਜਿਹੜੀ ਅਪਡੇਟ ਤੁਹਾਨੂੰ ਆਪਾਂ ਦਿੰਦੇ ਰਵਾਂਗੇ। ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।